ਨਾਨਕ ਫਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਨ ਕੋਇ।
ਕਹੋ ਨਾਨਕ ਸੁਨ ਰੇ ਮਨਾ, ਹਰ ਭਾਵੈ ਸੋ ਹੋਏ।
ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ।
ਕਹੋ ਨਾਨਕ ਮਨ ਸਿਮਰਤ ਹੈ, ਪੂਰਨ ਹੋਵੈ ਕਾਮ।
ਝੂਠੇ ਮਾਨ ਕਾ ਕਰੈ, ਜਗ ਸੁਪਨੇ ਜੋ ਜਾਣ।
ਇਨ ਮੈਂ ਕਛ ਦੇਰੋ ਨਹੀਂ, ਨਾਨਕ ਕਹਿਓ ਬਖਾਨਾ।
ਗਰਭ ਕਰਤ ਦੋਇ ਕੋ, ਬਿਨਸੈ ਛਿਨ ਮਹਿ ਮੀਤ।
ਜਹ ਪ੍ਰਾਣੀ ਹਰ ਜਸ ਕਹਿਓ, ਨਾਨਕ ਤੈ ਜਗ ਜੀਤਾ।
ਜਹ ਘਟ ਸਿਮਰਨ ਰਾਮ ਕੋ, ਸੋ ਨਰ ਮੁਕਤ ਜਨ।
ਤੈ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਏਕ ਭਗਤ ਭਗਵਾਨ, ਜਹ ਪ੍ਰਾਨੀ ਕੈ ਨਾਹਿ ਮਨ।
ਜੈਸੇ ਸੋ ਗੁਰ ਸੁਹਾਣਾ, ਨਾਨਕ ਮਾਨੋ ਤਾਹੇ ਤਨ।
ਸੁਆਮੀ ਕੋ ਗ੍ਰਹਿ ਜੋ ਸਦਾ, ਸੁਆਨ ਤਜਤ ਨਹੀਂ ਨਿਤ।
ਨਾਨਕ ਏਹ ਬਿਧ ਹਰ ਭਜੋ, ਇਕ ਮਨ ਹੋਏ ਇਕ ਚਿਤ।
ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ।
ਨਾਨਕ ਜਿਨੇ ਫਲ ਜਾਤ ਤਹ, ਜੋ ਕੂੰਚਰ ਇਸ਼ਨਾਨਾ।
ਸਿਰ ਕੰਬੋ ਪਗ ਡਗਮਗ, ਨੈਣ ਜੋਤ ਤੇ ਹੀਨ।
ਕਹੋ ਨਾਨਕ ਬਿਧ ਭਈ, ਤੌਨ ਹਰ ਰਸ ਲੀਨਾ।
ਨਿਜ ਘਰ ਬਿਆਕਿਓ ਜਗਤ ਮੈਂ, ਕੋ ਕਾਹੂ ਕੋ ਨਾਹਿ।
ਨਾਨਕ ਜਿਨ ਹਰਿ ਭਗਤ ਹੈ, ਤੈ ਰਾਖਿਓ ਮਨ ਮਾਹੀ।
ਜਗ ਰਚਨਾ ਸਭ ਝੂਠ, ਜਾਨ ਲਿਓ ਰੇ ਮੀਤ।
ਕਹੈ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਪੀਤ।
ਰਾਮ ਗਇਓ ਰਾਵਨ ਗਇਓ, ਜਾ ਕੋ ਭਉ ਪਰਵਾਰ।
ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰਾ।
ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਹੋਇ।
ਇਹੋ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਈ।
ਜੋ ਉਪਜਿਓ ਸੋ ਬਿਨਸੈ, ਪਰਉ ਆਜ ਕੈ ਕਾਲ।
ਨਾਨਕ ਹਰਿ ਗੁਣ ਗਾਇ ਲਿਓ, ਛਾਡ ਸਗਲ ਜੰਜਾਲ।
ਦੋਹਰਾ। ਬਲ ਟੁੱਟ ਗਇਓ ਬੰਧਨ ਪਰੇ, ਕਛੁ ਨ ਹੋਤ ਉਪਾਇ।
ਕਹੋ ਨਾਨਕ ਅਬ ਓਟ ਹਰ, ਗਜ ਜਿਉ ਸਹਾਇ।
ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਇ।
ਨਾਨਕ ਸਭ ਕੁਛ ਤੁਮਰੇ ਹੱਥ ਮੈਂ, ਤੁਮ ਹੀ ਹੋਤ ਸਹਾਈ।
ਸੰਗ ਸਖਾ ਸਭ ਤਜ ਗਏ, ਕਉ ਨ ਨਿਭਿਓ ਸਾਥ।
ਕਹੋ ਨਾਨਕ ਬਿਪਤ ਮੈਂ ਟੇਕ ਏਕ ਰਘੁਨਾਥ।
ਰਾਮ ਰਹਿਓ ਸਾਧੂ ਰਹਿਓ ਗੁਰ ਗੋਬਿੰਦ।
ਕਹੋ ਨਾਨਕ ਜਗਤ ਮੈਂ ਜਿਨ ਜਪਿਓ ਗੁਰ ਮੰਤ।
ਰਾਮ ਨਾਮ ਹਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ।
ਜੈ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ।
ਰਾਮ ਨਾਮ ਹਰ ਮੈਂ ਗਇਓ, ਜਾ ਕੈ ਸਮ ਨਹੀਂ
ਕੋਇ।
ਜੈ ਸਿਮਰਤ ਸੰਕਟ ਮਿਟੈ,
ਦਰਸ ਤੁਹਾਰੋ ਹੋਇ।
ਮੁੰਦਾਵਣੀ ਮਹਲਾ ਪੰਜਵਾਂ। ਥਾਲ ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਾਇ ਉਧਾਰਾ।
ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਉਰ ਤਾਰ।
ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖਾ ਉਰ ਧਾਰਾ।
ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਲੋੜ ਕਿਤੋਈ।
ਮੈਂ ਨਿਰਗੁਣਿਆਰੀ
ਕੋ ਗੁਣ ਨਾਹੀ, ਆਪੇ ਤਰਸ ਪਇਓਈ।
ਤਰਸ ਪਿਆ ਮੈਂ
ਰਹਿਮਤ ਹੋਈ, ਸਤਿਗੁਰ ਜਾਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੈਂ ਰਾਮ ਤੋਈ, ਸਤਿਗੁਰ ਸਜਣ ਮਿਲਿਆ। ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਹਲਾ। ਰਾਗ ਸੰਗ ਪੰਚ ਬੈਰੰਗਨਾ, ਸੰਗ ਲਾਪੈ ਅਠ ਨੰਦਨਾ। ਪ੍ਰਥਮ ਰਾਗ ਭੈਰੋ ਕਰਈ, ਪੰਚ ਰਾਗਨੀ ਸੰਗ ਚਰਈ। ਪ੍ਰਥਮ ਭੈਰਵੀ ਬਿਲਾਵਲੀ, ਪੁਨਿਆ ਕੀ ਗਾਵੇ ਬੰਗਲੀ। ਪੁਨ ਅਸਲੇ ਕੀ ਕੀ ਪਈ ਬਾਰੀ, ਇਹ ਭੈਰੋਂ ਕੀ ਪੰਚੋ ਨਾਰੀ। ਪੰਚਮ ਹਰ ਦੀ ਸਾਖ ਸੁਨਾਵੈ, ਬੰਗਾਲੋਂ ਮਦ ਮਾਧਵ ਗਾਵੈ। ਲਲਤ ਬਿਲਾਵਲ ਗਾਵਈ, ਆਪਣੀ ਆਪਣੀ ਪਾਂਤ। ਅਸ਼ਟ ਪੁੱਤਰ ਭੈਰੋ ਕੇ, ਗਾਵੇ ਗਾਇਨ ਪਾਤਰ। ਦੁਤੀਆ ਮਾਲ ਕੋ ਸੰਗ ਲਾਪੈ, ਸੰਗ ਰਾਗਨੀ ਪਾਂਚੋ ਥਾਪੈ। ਗੋਂਡ ਘੜੀਅਲ ਦੇਵ ਗੰਧਾਰੀ, ਗੰਧਾਰੀ ਸਿਹਤੀ ਉਚਾਰੀ। ਧਨਾਸਰੀ ਪਾਂਚੋ ਗਾਈ, ਮਾਲ ਰਾਗ ਕੋ ਸੰਗ ਸੰਗ ਲਾਈ। ਮਾਰੂ ਮਾਤੰਗ ਬੇਵਾਰਾ, ਪਰਬਲ ਚੰਡ ਕੋਸ਼ਕ ਉਬਾਰਾ। ਖੋ ਖੜਾ ਪੌਰਾਨੰਦ ਗਾਏ, ਅਸ਼ਟ ਮਾਲ ਕੋ ਸੰਗ ਸੰਗ ਲਾਏ। ਪੁਨਾ ਆਇਓ ਹਿੰਡੋਲ, ਪੰਚ ਨਾਲ ਸੰਗ ਅਸ਼ਵਤ, ਉਠੈ ਤਾਨ ਕਲੋਲ। ਗਾਇਨ ਤਾਲ ਮਿਲਾਵਈ, ਤੇਲੰਗੀ ਦੇਵ ਕਰਿਆਈ। ਬਸੰਤੀ ਸੰਦੂਰ ਸੁਹਾਈ, ਸਰਸ ਪੈਰੀ ਲੈ ਪਰਜੈ, ਸੰਗ ਲਾਈ ਪੰਜ ਅਰਜੈ। ਸੁਰਮਾ ਆਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਆਏ। ਸਰਸ ਬਾਨੋ ਆਏ ਬਿਨੋਦਾ, ਗਾਵੇ ਸਰਬ ਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸੁਹਾਈ, ਪੁਨ ਆਈ ਦੇਵ ਕੀ ਬਾਰੀ। ਕਛ ਪਟ ਮੰਜਰੀ, ਟੋਡੀ ਕਈ ਅਲਾਪ।
ਕਾਮੋਦਿਆ ਗੁਜਰੀ ਸੰਦੀਪ ਕੇਤਾ। ਕਾਲੰਕਾ ਕੁੰਤਲਿਓ ਰਾਮਾ, ਕਮਲ ਕੁਸੁਮ ਚੰਬਕ ਕੇ ਨਾਮਾ। ਗੋਰਾ ਕਾਨਾ ਕਲਿਆਣਾ, ਅਸ਼ਟ ਪੁੱਤਰ ਦਿਵ ਕੇ ਜਾਨਾ। ਸਭ ਮਿਲ ਸ੍ਰੀ ਰਾਘਵ ਗਾਵੈ, ਪੰਚੋ ਸੰਗ ਬਰੰਗਣ ਲਾਵੈ। ਬੈਰਾਰੀ ਕਰਨਾਟੀ ਧਰੀ, ਗੌਰੀ ਗਾਵੈ ਸਾਵਰੀ। ਤੇ ਪੰਜ ਸਿੰਧ ਵਿਲਾਪੀ, ਸ੍ਰੀ ਰਾਗ ਸੋ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ, ਗੁੰਡ ਕੁਮਾਮੀਰ। ਖਟਮ ਮੇਘ ਰਾਘਵ ਗਾਵੈ, ਪੰਚੋ ਸੰਗ ਬਰੰਗਣ ਲਾਵੈ। ਸੋਢ ਗੋਂਡ ਮਲਾਰੀ ਧੁਨੀ, ਪੁਨ ਗਾਵੈ ਆਸਾ ਗੁਣ ਗੁਣੀ। ਊਚੈ ਸੁਰ ਸੋ ਪੁਨ ਕੀਨੀ, ਮੇਘ ਰਾਗ ਸੋ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੇਦਾਰਾ, ਜਬਲੀ ਧਰ ਨਟ ਊਜਲ ਧਾਰਾ। ਪੁਨ ਗਾਵੈ ਸ਼ੰਕਰ ਏ ਸ਼ਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, 18 10 20। ਖਟ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ, 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਲਾ ਤੀਜਾ। ਆਨੰਦ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਾਹਿਬ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਬਦੋ ਤਕਾਉ ਹਰਿ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰ ਕਰ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਕਲਾ ਸਮਰੱਥ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।